ਹਾਂਜੀ ਤੇ ਬਾਬੇ ਕਿਵੇਂ ਹੋ ਸਾਰੇ? ਅੱਜ ਆਪਾਂ ਚੱਲੇ ਆ ਇੱਕ ਬੰਦੇ ਨੂੰ ਮਿਲਣ, ਤੁਹਾਨੂੰ ਪਤਾ ਹੀ ਲੱਗ ਗਿਆ ਹੋਣਾ, ਆਪਾਂ ਚੱਲੇ ਆ karanaujla ਨੂੰ ਮਿਲਣ। ਬਾਬਿਓ ਤੇ ਆਪਾਂ ਚੱਲੇ ਆ ਹੁਣ ਫਿਰ ਔਜਲੇ ਨੂੰ ਮਿਲਣ। ਆਪਾਂ ਔਜਲੇ ਦੇ ਪਿੰਡ ਤਾਂ ਆ ਗਏ, ਕਹਿੰਦੇ ਔਜਲਾ ਮੁੰਡੇ ਕਹਿੰਦੇ ਸੁੱਤਾ ਪਿਆ। ਲੋ ਵੀ ਬਾਬੇ, ਔਜਲੇ ਦਾ ਟਾਈਮ ਆਇਆ ਹੋਇਆ ਬਾਹਰ। ਹਾਂਜੀ ਤੇ ਬਾਬੇ ਕਿਵੇਂ ਹੋ ਸਾਰੇ? ਘੈਂਟ ਹੋਵੋਗੇ।
ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ ਜੀ।
ਤੇ ਅੱਜ ਆਪਾਂ ਚੱਲੇ ਆ ਇੱਕ ਬੰਦੇ ਨੂੰ ਮਿਲਣ, ਤੇ ਆਪਣੇ ਨਾਲ ਹੈਗਾ ਆਰੀਅਨ ਤੇ ਦੋ ਬੰਦੇ ਹੋਰ ਨੇ। ਆਪਾਂ ਚੱਲੇ ਆ, ਤੁਸੀਂ ਥੰਬਨੇਲ ਦੇਖ ਲਈ ਹੋਣਾ ਵੀ ਕਿੱਥੇ ਚੱਲੇ ਆ, ਤੁਹਾਨੂੰ ਪਤਾ ਹੀ ਲੱਗ ਗਿਆ ਹੋਣਾ। ਆਪਾਂ ਚੱਲੇ ਆ karanaujla ਨੂੰ ਮਿਲਣ, ਜੋ ਕਿ ਆਇਆ ਆਪਣੇ ਪਿੰਡ, ਆਪਣੇ ਨੇੜੇ ਹੀ ਰਹਿੰਦਾ karanaujla, ਖੰਨੇ ਸ਼ਹਿਰ 'ਚ, ਕੰਮਾ ਘਰਾਲਾ ਦਾ ਪਿੰਡ ਆ। ਤੇ ਉੱਥੇ ਚੱਲੇ ਆਪਾਂ ਨੂੰ ਉਹੀ ਗਿਆਰਾਂ ਬਾਰਾਂ ਕਿਲੋਮੀਟਰ ਆ, ਤੇ ਆਪਾਂ ਉਹਨੂੰ ਚੱਲੇ ਆ ਮਿਲਣ। ਤੇ ਅੱਜ ਦੇਖਦੇ ਹਾਂ ਆਪਣੇ ਗਾਣੇ ਦੀ ਸ਼ੂਟ ਕਰਨ ਆਇਆ ਵੀ ਆਪਾਂ ਨੂੰ ਮਿਲੂਗਾ ਕਿ ਨਹੀਂ, ਤੇ ਆਪਾਂ ਤੁਹਾਨੂੰ ਉੱਥੇ ਆ ਕੇ ਮਿਲਦੇ ਹਾਂ। ਆਇਓ ਰਾਹ 'ਚ ਮਿਲਦੇ ਹਾਂ, ਤੁਹਾਨੂੰ ਦੱਸਦੇ ਹਾਂ। ਫਿਰ ਔਜਲੇ ਨੂੰ ਮਿਲਣਾ, ਆਪਣੇ ਨਾਲ ਰਿੱਕੀ ਵੀਰਾ ਹੋ ਗਿਆ, ਮੈਂ ਹੋ ਗਿਆ, ਤੇ ਦੋ ਬੰਦੇ ਆਪਣੇ ਆ ਜਾਂਦੇ ਨੇ ਮੂਹਰੇ। ਤੇ ਹੁਣ ਆਪਾਂ ਉੱਥੇ ਜਾ ਕੇ ਮਿਲਦੇ ਹਾਂ ਵੀ ਦੇਖਦੇ ਹਾਂ ਅੱਜ ਮਿਲਦਾ ਕਿ ਨਹੀਂ।
ਜੇ ਨਾ ਮਿਲਿਆ, ਸਾਡੇ ਨਾਲ ਹੋ ਜਾਣੀ ਆ ਬਹੁਤ ਤਕੜੀ ਕਲੋਲ।
ਹੋਰ ਜੇ ਨਾ ਮਿਲਿਆ ਕਲੋਲ ਹੋ ਜਾਣੀ ਆ ਬਸ, ਫਿਰ ਤਾਂ ਫਿਰ ਤਾਂ ਖੂਹ 'ਚ ਛਾਲ ਮਾਰਨ ਵਾਲਾ ਕੰਮ ਆ। ਇਹ ਖੂਹ 'ਚ ਛਾਲ ਆਪਾਂ ਪੁੱਛਣੀ ਆ karanaujla ਵਿੱਚ ਖੂਹ 'ਚ ਛਾਲ ਮਾਰਾਂਗੇ। ਚੱਲ ਆਇਓ ਹੁਣ ਤੁਹਾਨੂੰ ਉੱਥੇ ਜਾ ਕੇ ਮਿਲਦੇ ਆ। ਆਪਾਂ ਔਜਲੇ ਦੇ ਪਿੰਡ ਤਾਂ ਆ ਗਏ, ਕਹਿੰਦੇ ਔਜਲਾ ਮੁੰਡੇ ਕਹਿੰਦੇ ਸੁੱਤਾ ਪਿਆ, ਨਿਆਣੇ ਕਹਿੰਦੇ।
ਫੋਨ ਫੜ ਲੈਣਗੇ ਤੁਹਾਡਾ।
ਕੌਣ ਫੋਨ ਫੜੂਗਾ?
ਉਹ ਸਿਕਿਉਰਿਟੀ ਗਾਰਡ ਵਾਲੇ।
ਫੋਨ ਕੱਢਦੇ ਨੇ ਉਹ।
ਮਜ਼ਾਕ ਨਹੀਂ ਕਰਦੇ ਬਾਈ ਉਹਨੂੰ।
ਸੱਚੀ ਗੱਲ ਆ?
ਹਾਂ, ਸੱਚੀ ਗੱਲ ਹੈ ਵੀਰੇ। ਹਾਂ, ਸੱਚੀ ਗੱਲ ਹੈ ਵੀਰੇ, ਤੈਨੂੰ ਦੱਸਦਾ ਫੋਨ ਲੱਗੇ।
ਹੈਂ?
ਫੋਨ ਨਹੀਂ ਦਿੰਦੇ।
ਬਾਬੇ ਤੁਸੀਂ ਫੋਟੋ ਕਰਾ ਲਈ karanaujla ਨਾਲ?
ਹਾਂ, ਕਰ ਲੈਣੀ ਪਰਸੋਂ।
ਪਰਸੋਂ ਕਰਾ ਲਈ।
ਕਾਲਾ ਕੁੜਤਾ ਪਜਾਮਾ ਪਾਇਆ ਹੋਇਆ ਸੀ।
ਹੈਂ?
ਕਿਹੜੀ ਛੁੜੀ ਵਾਲੇ ਗਾਣੇ ਦੀ?
ਕਿਹੜੇ ਗਾਣੇ ਦੀ ਸ਼ੂਟਿੰਗ ਕਰਦਾ ਉਹ?
ਦੇਖੋ ਇੱਧਰ ਸਾਰੇ ਸਾਰੇ।
ਉਹ ਕਹਿੰਦਾ ਥੱਪੜ ਪੈਣਗੇ ਤੁਹਾਡੇ। ਫੋਨ ਖੋਹ ਲੈਂਦੇ ਨੇ ਉਹ। ਚੱਲ ਦੇਖਦੇ ਆ ਫੋਟੋ ਕਰਾ ਕੇ ਜੇ ਹੋ ਗਈ।
ਹਾਂ, ਸੌ ਲੱਗੇ।
ਐਂ ਤਾਂ ਕਹਿੰਦੇ ਕਿ ਸਬਸਕ੍ਰਾਈਬ ਕਰ ਦੋ ਬਾਈ ਵੀਡੀਓ।
ਸਬਸਕ੍ਰਾਈਬ ਕਰਿਓ ਬਾਈ ਨੂੰ, ਸਪੋਰਟ ਜ਼ਰੂਰ ਕਰਿਓ, ਇੰਸਟਾਗ੍ਰਾਮ ਤੇ ਫੋਲੋ ਫੋਲੋ ਜ਼ਰੂਰ ਕਰਿਓ।
ਹੋਰ ਕਰ ਤੂੰ ਵੀ ਦੱਸ ਦੇ ਆਪਣੀ ਆਈਡੀ ਇੰਸਟਾਗ੍ਰਾਮ ਦੀ ਫਿਰ।
ਠੋਕ ਡਾਕ ਕੇ ਚਲੋ ਜੀ। ਮੇਰਾ ਨਾਮ, ਮੇਰੀ ਆਈਡੀ ਹੈ ਗੁਰਦਿੱਤ ਖੀਵਾ ਜ਼ੀਰੋ ਜ਼ੀਰੋ ਇੱਕ।
ਠੀਕ ਆ ਜੀ, ਫੋਲੋ ਕਰ ਲਓ।
ਮੇਰੀ ਗੱਗੂ ਗਿੱਲ ਹੈ ਮੇਰੀ ਆਈਡੀ।
ਇਹਨੂੰ ਅਨਫੋਲੋ ਕਰਿਓ, ਇਹਨੂੰ ਫੋਲੋ ਕਰਿਓ। ਲੋ ਵੀ ਬਾਬੇ, ਔਜਲੇ ਦਾ ਟਾਈਮ ਆਇਆ ਹੋਇਆ ਬਾਹਰ ਆਉਣ ਦਾ। ਦੇਖਦੇ ਆਂ ਕਦ ਆਉਂਦਾ। ਇਹ ਇੰਨਾ ਮੁਲਕ ਖੜਾ ਔਜਲੇ ਨੂੰ ਦੇਖਣ। ਉੱਧਰ ਆਓ ਖੜੇ ਨੇ ਸਾਹਮਣੇ ਅੱਧੇ ਬੰਦੇ, ਔਜਲੇ ਦੇ ਘਰ ਮੂਹਰੇ ਖੜੇ ਆ। ਆਪਾਂ ਦੇਖਦੇ ਆਂ ਕਦ ਬਾਹਰ ਆਉਂਦਾ ਆ। ਸਾਲਾ ਬੱਸ ਬੰਦ ਕਰਾਉਂਦਾ ਸਾਡੀ। ਦੇਖਦੇ ਹਾਂ ਹੁਣ ਕਦ ਆਉਂਦਾ ਵਾ। ਹਾਂਜੀ ਬਾਬਿਓ, ਤੇ ਆਪਾਂ karanaujla ਦੇ ਪਿੰਡ ਜਾਇਆ ਏ ਤੇ ਵਿਚਾਰਾ ਆਪਣੇ ਗਾਣੇ ਦੀ ਸ਼ੂਟਿੰਗ ਕਰਨ ਲੱਗਿਆ ਹੈ, ਮਿਲਿਆ ਤਾਂ ਹੈ ਨਹੀਂ, ਬਸ ਹਲਕੀ ਜਿਹੀ ਝਲਕ ਦੇਖਣ ਨੂੰ ਮਿਲੀ ਆ ਸਾਰਿਆਂ ਨੂੰ। ਸਾਰੇ ਬੰਦੇ ਦੇਖ ਕੇ ਪਏ ਨੇ, ਹੁਣ ਤਾਂ ਗਾਲਾਂ ਹੀ ਕੱਢਦੇ ਨੇ ਵੀ ਮਿਲਿਆ ਕਦੋਂ ਨੀਗਾ ਬੰਦਾ ਉਹ। ਤੇ ਚੱਲ ਠੀਕ ਆ, ਮਿਲਿਆ ਤਾਂ ਹੈ ਨਹੀਂ। ਦੇਖਦੇ ਆ ਕੱਲ ਨੂੰ ਕਿਹੜਾ ਵੱਜਾ, ਕੱਲ ਨੂੰ ਬਲੌਗ ਬਣਾਉਂਗੇ। ਫਿਰ ਆਪਾਂ ਕਰਦੇ ਆ ਬਲੌਗ ਐਂਡ। Tata bye.